ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੀ ਮਾਂ ਚਰਨ ਕੌਰ ਵੱਲੋਂ ਵੱਧ ਉਮਰ ਦੇ ਵਿੱਚ ਕਰਵਾਏ ਗਏ ਆਈਵੀਐਫ ਦੇ ਖਿਲਾਫ ਸਿਹਤ ਮੰਤਰਾਲਾ ਕੋਈ ਵੀ ਕਾਰਵਾਈ ਹੁਣ ਜਿਹੜੀ ਨਹੀਂ ਕਰ ਸਕਦਾ। ਦੱਸ ਦਈਏ ਕਿ ਮਾਤਾ ਚਰਨ ਕੌਰ ਨੇ ਭਾਰਤ ਦੇ ਵਿੱਚ ਸਿਰਫ ਬੱਚੇ ਨੂੰ ਜਨਮ ਦਿੱਤਾ। ਆਈਵੀਐਫ ਤਕਨੀਕ ਇੱਥੇ ਉਹਨਾਂ ਵੱਲੋਂ ਨਹੀਂ ਸੀ ਅਪਣਾਈ ਗਈ, ਉਹ ਵਿਦੇਸ਼ 'ਚ ਜਿਹੜਾ ਉਹਨਾਂ ਵੱਲੋਂ ਇਲਾਜ ਕਰਵਾਇਆ ਗਿਆ ਸੀ। ਇੱਥੇ ਦੱਸ ਦਈਏ ਕਿ ਬੱਚੇ ਦੀ ਹੁਣ ਡਿਲੀਵਰੀ ਨੂੰ ਜਿਹੜਾ ਕੋਈ ਨਹੀਂ ਰੋਕ ਸਕਦਾ। ਅਜਿਹੇ ਦੇ ਵਿੱਚ ਚਰਨ ਕੌਰ ਤੋਂ ਪੰਜਾਬ ਸਿਹਤ ਵਿਭਾਗ ਵੱਲੋਂ ਆਈਵੀਐਫ ਦੇ ਬਾਬਤ ਮੰਗੇ ਜਵਾਬ ਤੇ ਹੁਣ ਕਾਰਵਾਈ ਨੂੰ ਲੈ ਕੇ ਸਿਹਤ ਵਿਭਾਗ ਦਾ ਵੱਡਾ ਬਿਆਨ ਵੀ ਜਿਹੜਾ ਸਾਹਮਣੇ ਆ ਚੁੱਕਿਆ ਹੈ। ਸੂਤਰਾਂ ਦੇ ਕਹਿਣਾ ਹੈ ਕਿ ਚਰਨ ਕੌਰ ਦੇ ਬੱਚੇ ਨੂੰ ਜਨਮ ਦੇਣ ਵਾਲੇ ਹਸਪਤਾਲ ਖਿਲਾਫ ਇੱਕ ਵਿਅਕਤੀ ਨੇ ਇਹ ਸਿਹਤ ਮੰਤਰਾਲੇ ਨੂੰ ਸ਼ਿਕਾਇਤ ਦਰਜ ਕਰਵਾਈ ਸੀ। ਦੂਜੇ ਪਾਸੇ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਕੇਂਦਰੀ ਸਿਹਤ ਮੰਤਰਾਲੇ ਨੇ ਪੰਜਾਬ ਸਿਹਤ ਵਿਭਾਗ ਤੋਂ ਰਿਪੋਰਟ ਵੀ ਮੰਗੀ ਸੀ। ਮੁੱਖ ਮੰਤਰੀ ਭਗਵੰਤ ਮਾਨ ਨੇ ਸਿਹਤ ਸਕੱਤਰ ਰਾਹੀ ਬਲਕੌਰ ਸਿੰਘ ਤੋਂ ਆਈਵੀਐਫ ਦੇ ਸੰਬੰਧ ਦੇ ਵਿੱਚ ਜਵਾਬ ਮੰਗਣ ਤੇ ਇਤਰਾਜ਼ ਪ੍ਰਗਟਾਵਾ ਵੀ ਕਰ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਦੋ ਹਫ਼ਤਿਆਂ 'ਚ ਮਾਮਲੇ ਦੇ ਜਵਾਬ ਦੇਣ ਲਈ ਕਿਹਾ ਗਿਆ ਸੀ। ਸੂਤਰਾਂ ਦੇ ਵੀ ਕਹਿਣਾ ਕਿ ਪਹਿਲਾਂ ਸਿਹਤ ਵਿਭਾਗ ਨੇ ਆਈਵੀਐਫ ਹਸਪਤਾਲ ਸੰਬੰਧੀ ਜਾਂਚ ਹੋਣੀ ਸੀ, ਪਰ ਮੁੱਖ ਮੰਤਰੀ ਵੱਲੋਂ ਪ੍ਰਗਟਾਏ ਇਤਰਾਜ਼ ਤੋਂ ਬਾਅਦ ਸਿਹਤ ਵਿਭਾਗ ਨੇ ਇਸ ਮਾਮਲੇ ਦੀ ਚੁੱਪੀ ਜਿਹੜੀ ਹੁਣ ਧਾਰ ਲਈ ਹੈ।